ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਮਾਮਲੇ ਵਿੱਚ ਦੋਸ਼ੀ ਕਰਾਰ ਦਿੱਤੇ ਹੋਏ balwant singh rajozana ਦੀ ਰਹਿਮ ਦੀ ਅਪੀਲ ਉੱਤੇ ਸੋਮਵਾਰ ਨੂੰ supreme court ਵਿੱਚ ਸੁਣਵਾਈ ਹੋਈ। ਦੇਸ਼ ਦੀ ਸਰਵਉੱਚ ਅਦਾਲਤ ਨੇ ਇਹ ਸੁਣਵਾਈ 4 ਹਫ਼ਤੇ ਲਈ ਹੋਰ ਟਾਲ ਦਿੱਤੀ ਹੈ। ਰਾਜੋਆਣਾ ਮਾਮਲੇ ਵਿੱਚ ਸੁਣਵਾਈ ਵਾਰ-ਵਾਰ ਟਾਲੀ ਜਾ ਰਹੀ ਹੈ। ਕੇਂਦਰ ਸਰਕਾਰ ਦੀ ਤਰਫੋਂ ਅੱਜ Solicitor General Tushar Mehta Justice B.R. Gavai, Prashant Kumar Mishra ਅਤੇ ਕੇ.ਵੀ. ਵਿਸ਼ਵਨਾਥਨ ਦੀ ਬੈਂਚ ਅੱਗੇ ਪੇਸ਼ ਹੋਏ। ਉਨ੍ਹਾਂ ਆਖਿਆ ਕਿ ਇਸ ਮਾਮਲੇ ਉੱਤੇ ਫੈਸਲਾ ਲੈਣ ਤੋਂ ਪਹਿਲਾਂ ਕਈ ਏਜੰਸੀਆਂ ਨਾਲ ਸਲਾਹ ਕਰਨ ਦੀ ਬੇਹੱਦ ਲੋੜ ਹੈ। ਇਸ ਤੋਂ ਬਾਅਦ ਸੀਬੀਆਈ ਦੇ ਵਧੀਕ ਸੋਲਿਸਿਟਰ ਜਨਰਲ ਕੇ.ਐਮ. ਨਟਰਾਜ ਨੇ ਅਦਾਲਤ ਨੂੰ ਇਹ ਵੀ ਆਖਿਆ ਕਿ ਸਥਿਤੀ ਫਿਲਹਾਲ ਕੋਈ ਫੈਸਲਾ ਲੈਣ ਦੇ ਅਨੁਕੂਲ ਨਹੀਂ ਹੈ। ਕੇਂਦਰ ਸਰਕਾਰ ਦਾ ਪੱਖ ਸੁਣਨ ਤੋਂ ਬਾਅਦ ਅਦਾਲਤ ਨੇ ਸੁਣਵਾਈ 4 ਹਫ਼ਤੇ ਲਈ ਮੁਲਤਵੀ ਕਰ ਦਿੱਤੀ। ਅਦਾਲਤ ਨੇ ਆਖਿਆ ਕਿ ਮਾਮਲਾ ਸੰਵੇਦਨਸ਼ੀਲ ਹੈ, ਕੇਂਦਰ ਸਰਕਾਰ ਨੇ ਫੈਸਲਾ ਲੈਣ ਲਈ ਹੋਰ ਸਮਾਂ ਮੰਗਿਆ ਹੈ। ਇਸ ਤੋਂ ਪਹਿਲਾਂ ਕੇਂਦਰ ਸਰਕਾਰ ਵੱਲੋਂ ਅਦਾਲਤ ਨੂੰ ਆਖਿਆ ਗਿਆ ਕਿ ਇਹ ਬਹੁਤ ਹੀ ਸੰਵੇਦਨਸ਼ੀਲ ਮਾਮਲਾ ਹੈ, ਜਿਸ ਕਰਕੇ ਸਰਕਾਰ ਨੂੰ ਫੈਸਲਾ ਲੈਣ ਵਿੱਚ ਸਮਾਂ ਲੱਗ ਰਿਹਾ ਹੈ। balwant singh rajozana ਪਿਛਲੇ ਕਰੀਬ 29 ਸਾਲਾਂ ਤੋਂ ਜੇਲ੍ਹ ਵਿੱਚ ਬੰਦ ਨੇ। ਉਹਨਾਂ ਦੀ ਜਿਸ ਰਹਿਮ ਦੀ ਅਪੀਲ ਉੱਤੇ ਅੱਜ supreme court ਵਿੱਚ ਸੁਣਵਾਈ ਹੋਈ, ਉਹ ਵੀ ਪਿਛਲੇ 12 ਸਾਲਾਂ ਤੋਂ ਪੈਂਡਿੰਗ ਪਈ ਹੈ। ਰਾਜੋਆਣਾ ਨੇ ਪਟੀਸ਼ਨ ਦਾਖਲ ਕਰਕੇ ਰਹਿਮ ਦੀ ਅਪੀਲ ਦੇ ਨਿਪਟਾਰੇ ਵਿੱਚ ਦੇਰੀ ਦਾ ਹਵਾਲਾ ਦਿੰਦੇ ਹੋਏ ਰਿਹਾਈ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਪਿਛਲੇ ਸਾਲ supreme court ਨੇ ਰਾਜੋਆਣਾ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲਣ ਦੀ ਮੰਗ ਨੂੰ ਰੱਦ ਕਰ ਦਿੱਤਾ ਸੀ। ਅਦਾਲਤ ਨੇ ਕੋਈ ਰਾਹਤ ਨਾ ਦਿੰਦੇ ਹੋਏ ਭਾਈ ਰਾਜੋਆਣਾ ਦੀ ਰਹਿਮ ਦੀ ਅਪੀਲ ਉੱਤੇ ਫੈਸਲਾ ਲੈਣ ਦਾ ਜ਼ਿੰਮਾ ਕੇਂਦਰੀ ਗ੍ਰਹਿ ਮੰਤਰਾਲੇ ਉੱਤੇ ਛੱਡ ਦਿੱਤਾ ਸੀ। ਅਜੇ ਤੱਕ ਕੇਂਦਰ ਸਰਕਾਰ ਨੇ ਇਸ ਬਾਰੇ ਕੋਈ ਫੈਸਲਾ ਨਹੀਂ ਲਿਆ। ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਨੇ ਇਸ ਵਿੱਚ ਪਹਿਲ ਕਦਮੀ ਕੀਤੀ ਸੀ। 12 ਸਾਲ ਤੱਕ ਕੁਝ ਨਾ ਹੋਣ ਉੱਤੇ ਪਟਿਆਲਾ ਜੇਲ੍ਹ ਤੋਂ balwant singh rajozana ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਪੱਤਰ ਵੀ ਲਿਖਿਆ ਸੀ। ਇਸੇ ਤਰ੍ਹਾਂ ਦਾ ਇੱਕ ਵੱਖਰਾ ਪੱਤਰ ਸ਼੍ਰੀ akal takht sahib ਦੇ jathedar ਗਿਆਨੀ ਰਘਵੀਰ ਸਿੰਘ ਨੂੰ ਵੀ ਲਿਖਿਆ ਗਿਆ। ਉਸ ਸਮੇਂ ਭਾਈ balwant singh rajozana ਨੇ ਜੇਲ੍ਹ ਅੰਦਰ ਭੁੱਖ ਹੜਤਾਲ ਦਾ ਐਲਾਨ ਵੀ ਕੀਤਾ ਅਤੇ ਇਹ ਸ਼ੁਰੂ ਵੀ ਕਰ ਦਿੱਤੀ। ਇਸ ਭੁੱਖ ਹੜਤਾਲ ਨੂੰ ਸ਼੍ਰੀ akal takht sahib ਦੇ jathedar ਗਿਆਨੀ ਰਘਵੀਰ ਸਿੰਘ ਅਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਖਤਮ ਕਰਵਾਇਆ ਸੀ। ਭਾਈ ਰਾਜੋਆਣਾ ਬੀਤੀ 20 ਨਵੰਬਰ ਨੂੰ ਜਦੋਂ ਆਪਣੇ ਭਰਾ ਕੁਲਵੰਤ ਸਿੰਘ ਦੀ ਮੌਤ ਮਗਰੋਂ ਰੱਖੇ ਭੋਗ ਦੇ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਪਿੰਡ ਰਾਜੋਆਣਾ ਕਲਾਂ ਆਏ ਸਨ, ਤਾਂ ਇਸ ਮੌਕੇ ਵੀ ਸ਼੍ਰੀ akal takht sahib ਦੇ jathedar ਗਿਆਨੀ ਰਘਵੀਰ ਸਿੰਘ ਅਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹਾਜ਼ਰ ਸਨ। ਮੰਨਿਆ ਭਾਈ balwant singh rajozana ਦੇ ਮਾਮਲੇ ਵਿੱਚ ਫੈਸਲਾ ਲੈਣਾ ਸੰਵੇਦਨਸ਼ੀਲ ਹੈ, ਪਰ ਮਜ਼ਬੂਤ ਸਰਕਾਰ ਹੋਣ ਦਾ ਦਾਅਵਾ ਕਰਨ ਵਾਲੀ ਭਾਜਪਾ ਸਰਕਾਰ ਇੰਨੇ ਸਾਲਾਂ ਵਿੱਚ ਵੀ ਇਸ ਬਾਰੇ ਫੈਸਲਾ ਲੈਣ ਦੇ ਅਸਮਰੱਥ ਕਿਉਂ ਹੈ? ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਦੇਸ਼ ਦੇ ਅਜਿਹੇ ਵੱਡੇ ਅਤੇ ਸੰਵੇਦਨਸ਼ੀਲ ਮਸਲਿਆਂ ਦੇ ਹੱਲ ਦੇ ਦਾਅਵੇ ਕਰਦੇ ਨੇ, ਪਰ ਇਸ ਮਾਮਲੇ ਵਿੱਚ ਦੇਰੀ ਕਿਉਂ ਹੋ ਰਹੀ ਹੈ? ਹੁਣ ਇੱਕ ਮਹੀਨੇ ਲਈ ਸੁਣਵਾਈ ਟਲ ਗਈ ਹੈ, ਉਸ ਤੋਂ ਬਾਅਦ ਵੀ ਤਾਂ ਕੋਈ ਫੈਸਲਾ ਲੈਣਾ ਹੀ ਪੈਣਾ ਹੈ, ਪਰ ਇਸ ਨੂੰ ਕਿਸ ਰਣਨੀਤੀ ਤਹਿਤ ਵਾਰ-ਵਾਰ ਲਗਾਤਾਰ ਲਮਕਾਇਆ ਜਾ ਰਿਹਾ ਹੈ? 4 ਹਫ਼ਤੇ ਬਾਅਦ ਵੀ ਇਸ ਮਾਮਲੇ ਵਿੱਚ ਫੈਸਲਾ ਆਉਣ ਦੇ ਆਸਾਰ ਬਹੁਤ ਮੱਧਮ ਨੇ। ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦਾ ਪੋਤਾ ravneet bittu ਸ਼ੁਰੂ ਤੋਂ balwant singh rajozana ਨੂੰ ਕਿਸੇ ਕਿਸਮ ਦੀ ਰਾਹਤ ਦੇਣ ਦਾ ਵਿਰੋਧ ਕਰਦੇ ਆ ਰਹੇ ਨੇ। congress ਵੱਲੋਂ ਸੰਸਦ ਮੈਂਬਰ ਹੁੰਦਿਆਂ ਹੋਇਆਂ ਵੀ ravneet bittu ਨੇ ਭਾਈ ਰਾਜੋਆਣਾ ਦੀ ਰਹਿਮ ਦੀ ਅਪੀਲ ਦੇ ਉਲਟ ਸਖਤ ਬਿਆਨਬਾਜ਼ੀ ਕੀਤੀ ਸੀ। ਹੁਣ ਤਾਂ ਉਹ ਭਾਜਪਾ ਸਰਕਾਰ ਦਾ ਹਿੱਸਾ ਨੇ ਅਤੇ ਕੇਂਦਰੀ ਰਾਜ ਮੰਤਰੀ ਹੋਣ ਦੇ ਨਾਲ-ਨਾਲ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਉਹਨਾਂ ਦੀ ਨੇੜਤਾ ਜੱਗ ਜ਼ਾਹਰ ਹੈ। ਇਸ ਲਈ balwant singh rajozana ਨੂੰ ਕਿਸੇ ਕਿਸਮ ਦੀ ਰਾਹਤ ਬਾਰੇ ਭਰਮ ਭੁਲੇਖੇ ਨਹੀਂ ਰੱਖਣੇ ਚਾਹੀਦੇ। ਰਾਹਤ ਤਾਂ ਛੱਡੋ, ਮਾਮਲੇ ਬਾਰੇ ਜਲਦ ਫੈਸਲਾ ਲੈ ਕੇ ਇਸ ਦੇ ਨਿਪਟਾਰੇ ਦੀ ਉਮੀਦ ਕਰਨੀ ਵੀ ਬੇਕਾਰ ਜਾਪਦੀ ਹੈ। ਇਸੇ ravneet bittu ਨੇ ਚਾਰ ਜ਼ਿਮਨੀ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਹੁਣ congress ਉੱਤੇ ਮੁੜ ਹਮਲਾ ਬੋਲਿਆ। ਉਹਨਾਂ ਪੰਜਾਬ congress ਪ੍ਰਧਾਨ amrinder Singh ਰਾਜਾ ਵੜਿੰਗ ਅਤੇ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਨਾਂ ਲੈ ਕੇ ਉਹਨਾਂ ਦੇ ਬਿਆਨਾਂ ਦੇ ਹਵਾਲੇ ਨਾਲ ਨਿਸ਼ਾਨਾ ਸਿੱਧਿਆ। ਅਸਲ ਵਿੱਚ ਇਹ ਕਾਂਗਰਸੀ ਆਗੂ congress ਦੇ ਖਾਤੇ ਵਿੱਚੋਂ ਗਈਆਂ ਤਿੰਨੇ ਵਿਧਾਨ ਸਭਾ ਸੀਟਾਂ ਦੀ ਹਾਰ ਦਾ ਠੀਕਰਾ ਸ਼੍ਰੋਮਣੀ akali dal ਦੇ ਸਿਰ ਉੱਤੇ ਭੰਨਦੇ ਨੇ। ਰਾਜਾ ਵੜਿੰਗ ਅਤੇ ਬਾਜਵਾ ਦਾ ਮੰਨਣਾ ਹੈ ਕਿ ਸ਼੍ਰੋਮਣੀ akali dal ਦੇ ਚੋਣ ਮੈਦਾਨ ਵਿੱਚੋਂ ਗੈਰ ਹਾਜ਼ਰ ਰਹਿਣ ਕਾਰਨ congress ਇਹ ਚੋਣਾਂ ਹਾਰੀ ਹੈ। ਇਹ ਗੱਲ ਸਹੀ ਹੋ ਸਕਦੀ ਹੈ ਕਿਉਂਕਿ ਅਕਾਲੀ ਸੋਚ ਵਾਲਾ ਵੋਟਰ congress ਨੂੰ ਬਹੁਤ ਘੱਟ ਵੋਟ ਪਾਏਗਾ। ਅਜਿਹੇ ਵਿੱਚ ਕੁਦਰਤੀ ਹੈ ਕਿ ਵੋਟ ਹਾਕਮ ਧਿਰ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤੀ ਹੋਵੇ, ਪਰ ravneet bittu ਇਸ ਮਾਮਲੇ ਵਿੱਚ ਵੱਖਰੀ ਰਾਏ ਰੱਖਦੇ ਨੇ।
ਜੋ ਸਾਡੇ ਭਰਾ ਵੜਿੰਗ ਸਾਹਿਬ ਨੇ ਗਿੱਦੜਬਾਹੇ ਦੇ ਲੋਕਾਂ ਤੋਂ ਇਹ ਕਹਿ ਕੇ ਅਪੀਲ ਕਰਕੇ ਮੰਗਿਆ ਸੀ ਵੀ ਮੈਨੂੰ ਭਾਈ ਲਾਂਗਰੀ ਨਾ ਰੱਖਣਾ ਪੈ ਜੇ, ਮੇਰੀ ਰੋਟੀ ਨਾ ਬੰਦ ਕਰਾ ਦਿਓ, ਮੇਰੀ ਘਰ ਵਾਲੀ ਤਾਂ ਸਵੇਰੇ 6 ਵਜੇ ਨਿਕਲ ਜਾਂਦੀ ਹੈ, ਰਾਤ ਨੂੰ 9 ਵਜੇ ਆਉਂਦੀ ਆ। ਤੇ ਮੈਂ ਧੰਨਵਾਦ ਕਰਦਾ ਗਿੱਦੜਬਾਹੇ ਦੇ ਸਾਰੇ ਹੀ ਲੋਕਾਂ ਨੂੰ ਵੀ ਤੁਸੀਂ ਰਾਜਾ ਵੜਿੰਗ ਸਾਹਿਬ ਦੀ ਇਹ ਗੱਲ ਮੰਨੀ ਤੇ ਉਹਨਾਂ ਦੀ ਰੋਟੀ ਪਾਣੀ, ਉਹਨਾਂ ਦੀ ਸੇਵਾ ਕੋਈ ਲਾਂਗਰੀ ਨਾ ਕਰ ਸਕੇ, ਉਹਨਾਂ ਦੀ ਧਰਮ ਪਤਨੀ ਕਰ ਸਕੇ, ਉਹ ਗੱਲ ਤੁਸੀਂ ਬਚਾਇਆ ਉਸ ਗੱਲ ਤੋਂ। ਤੇ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਤੁਸੀਂ ਇਹ ਗੱਲ ਵੜਿੰਗ ਸਾਹਿਬ ਦੀ ਸੁਣੀ ਤੇ ਉਹਨਾਂ ਦੀ ਧਰਮ ਪਤਨੀ ਜੋ ਉਹ ਚਾਹੁੰਦੇ ਸੀ ਕੰਮ ਵੀ ਕਰਨ, ਪਰ ਉਹ ਚਾਹੁੰਦੇ ਸੀ ਮੇਰੀ ਰੋਟੀ, ਕਿਉਂਕਿ ਰੋਟੀ ਸਭ ਨੂੰ ਪਿਆਰੀ ਹੁੰਦੀ ਹੈ, ਵੀ ਮੇਰੀ ਰੋਟੀ ਟੋਕਾ ਜਿਹੜਾ ਉਹ ਕਿਸੇ ਲਾਂਗਰੀ ਨੂੰ ਨਾ, ਕਿਸੇ ਮੈਨੂੰ ਆਪਣੇ ਨੌਕਰ ਨੂੰ ਨਾ ਬਣਾਉਣੀ ਪਵੇ, ਇਸ ਦਾ ਮੇਰਾ ਖਿਆਲ ਰੱਖਿਓ। ਉਹ ਗਿੱਦੜਬਾਹੇ ਵਾਲਿਆਂ ਦਾ ਇਸ ਕਰਕੇ ਮੈਂ ਕੱਲ ਭੁੱਲ ਗਿਆ ਸੀ ਧੰਨਵਾਦ ਕਰਨਾ। ਬਹੁਤ ਬਹੁਤ ਗਿੱਦੜ ਵਾਲਿਆਂ ਦਾ ਧੰਨਵਾਦ ਵੀ ਰਾਜਾ ਵੜਿੰਗ ਸਾਹਿਬ ਦਾ ਘਰ 'ਚ ਰੋਟੀ ਪਾਣੀ ਚੱਲਦਾ ਤੁਸੀਂ ਰੱਖਿਆ। ਦੇਖੋ, ਉਹ ਤਾਂ ਬਹਾਨੇ ਨੇ, ਹੁਣ ਬਹਾਨੇ ਕੁਛ ਬਣਾਈ ਜਾਣ। ਇੱਕ ਬਾਜਵਾ ਸਾਹਿਬ ਵੀ ਕਹਿ ਰਹੇ ਆ, ਇਹਦਾ ਮਤਲਬ akali dal ਦੀ ਗੱਲ ਕਰ ਰਹੇ ਆ, ਇਹਦਾ ਮਤਲਬ ਇਹ ਦੂਜੀਆਂ ਪਾਰਟੀਆਂ ਦੇ ਸਿਰ ਤੇ ਵੋਟ ਕਟੂਏ ਜਾਂ ਜਿਹੜੀ ਵੋਟ ਕੱਟ ਦੇਣਗੇ, ਉਸ ਚੀਜ਼ਾਂ ਤੇ ਖੇਡਦੇ ਆ congress ਪਾਰਟੀ ਵਾਲੇ। ਇਹੀ ਕਹਿ ਰਹੇ ਆ ਵੀ ਜੇ akali dal ਖੜਾ ਹੁੰਦਾ ਸੀ ਜਿੱਤ ਜਾਂਦੇ। ਇਹਦਾ ਮਤਲਬ ਜੇ ਨਕਲ ਵੱਜ ਜਾਂਦੀ, ਜੇ ਨਕਲ ਵੱਜ ਜਾਂਦੀ ਤੇ congress ਪਾਸ ਹੋ ਜਾਂਦੀ, ਜੇ ਨਕਲ ਨਹੀਂ ਵੱਜੀ ਪੇਪਰ ਦੇ ਵਿੱਚ ਤਾਂ ਇਹ ਫੇਲ ਹੋ ਗਏ। ਇਹਦਾ ਮਤਲਬ ਇਹਨਾਂ ਦਾ ਆਪਣਾ ਕੁਝ ਨਹੀਂ। ਇਹ ਦੋਨੋਂ ਐਲਓਪੀ ਨੇ ਇਹ ਗੱਲ ਮੰਨ ਲਈ ਜਿਹੜੇ ਪ੍ਰਤਾਪ ਬਾਜਵਾ ਜੀ ਨੇ, ਤੇ ਇਹਦੀ ਗੱਲ ਜਿਹੜੀ ਆ ਇਹ ਰਾਜਾ ਵੜਿੰਗ ਸਾਹਿਬ ਨੇ ਮੰਨ ਲਈ ਵੀ akali dal ਨਹੀਂ ਖੜਾ ਤਾਂ ਅਸੀਂ ਹਾਰ ਗਏ। ਇਹਦਾ ਮਤਲਬ ਇਹ ਆ ਵੀ ਇਹ ਦੂਜਿਆਂ ਦੇ ਸਿਰ ਤੇ ਖੇਡਣ ਵਾਲੇ ਨੇ, ਆਪ ਇਹਨਾਂ ਦੇ ਪੱਲੇ ਨਹੀਂ। ਇਹ ਸਿਰਫ ਨਕਲ ਮਾਰ ਕੇ ਪਾਸ ਹੋਣ ਵਾਲੇ ਆ। ਇਸ ਵਾਰ ਨਕਲ ਨਹੀਂ ਵੱਜੀ ਤੇ ਇਸ ਕਰਕੇ ਫੇਲ ਹੋ ਗਏ। ਤੇ ਇਹ ਗੱਲ ਆਪ ਕੱਲ ਪ੍ਰੈਸ ਕਾਨਫਰੰਸ ਕਰਕੇ ਦੋਨਾਂ ਨੇ ਮੰਨੀ ਆ ਬਈ akali dal ਦਾ ਤੁਹਾਡੇ ਨਾਲ ਕੀ ਲੈਣਾ ਦੇਣਾ ਬਈ? akali dal ਦੀ ਵੋਟ ਜੇ ਉਹ ਲੜਦੇ ਤੇ ਉਹ ਵੋਟ ਇਹ ਕਿਹਨੇ ਫੈਸਲਾ ਕੀਤਾ ਵੀ akali dal ਦੀ ਵੋਟ ਆ ਜਿਹੜੀ ਉਹ ਆਮ ਆਦਮੀ ਨੂੰ ਜਾਂ bjp ਨੂੰ ਜਾਣੀ ਸੀ ਜਾਂ ਕਿਸੇ ਹੋਰ ਨੂੰ ਜਾਣੀ ਸੀ? ਜੇ akali dal ਖੜਦਾ ਤੁਹਾਨੂੰ ਕਿਉਂ ਨਹੀਂ ਜਾ ਸਕਦੀ ਸੀ ਉਹ ਵੋਟ ਬਈ? ਕਿਉਂਕਿ ਆਪਾਂ ਨਲਾਇਕ ਆ, ਆਪਾਂ ਹਮੇਸ਼ਾ ਦੂਜੇ ਨੂੰ, ਇਹ congress ਤਾਂ ਰਹੀ ਆ, ਵੰਡੋ ਪਾੜੋ ਤੇ ਰਾਜ ਕਰੋ, ਉਹ ਕੰਮ ਵਿੱਚ ਫੇਲ ਹੋ ਗਏ। ਇਸ ਕਰਕੇ ਦੋਨੋਂ ਪ੍ਰਧਾਨ ਸਾਹਿਬ ਵੀ ਮੰਨੇ, ਐਲਓਪੀ ਮੰਨੇ ਵੀ ਨਕਲ ਨਹੀਂ ਵੱਜੀ, akali dal ਨਹੀਂ ਖੜਾ ਹੋ ਗਿਆ, ਅਸੀਂ ਹਾਰ ਗਏ। ਇਸ ਗੱਲ ਦੀ ਤੁਸੀਂ ਇਹਨਾਂ ਦੇ ਹਾਲਾਤ ਦੇਖੋ, ਇਹ ਨਾ ਆਪਣੇ ਕੰਮਾਂ ਤੇ ਜਿੱਤੇ, ਇਹਦਾ ਮਤਲਬ ਨਾ ਇਹ ਵੋਟ ਮੰਗਦੇ ਆ, ਨਾ ਇਹ ਆਪਣੇ ਕੈਂਡੀਡੇਟਾਂ ਦੇ ਚਿਹਰਿਆਂ ਤੇ ਵੋਟ ਮੰਗਦੇ ਆ। ਤੇ ਦੂਜੀ ਤੀਜੀ ਗੱਲ, ਇਹ ਸਿਰਫ ਆਪਣੇ ਪਰਿਵਾਰ ਦੇ ਆ। ਤੇ ਜਿਹੜਾ ਬੰਦਾ ਪਰਿਵਾਰ ਦਾ ਹੋਊਗਾ, ਆਪਣੇ ਘਰ ਤੋਂ ਬਾਹਰ ਸੋਚੂ ਨਹੀਂ, ਉਹ ਵੋਟਰ ਵੀ ਕਿਉਂ ਸੋਚੂ ਵੀ? ਵੋਟਰ ਨੇ ਵੀ ਐਨ ਬੰਦ ਕਰਕੇ ਪੈਕ ਕਰਕੇ ਇਹ ਜਿਹੜੇ ਆ ਇਹਨਾਂ ਦੀ ਛੁੱਟੀ ਕਰਤੀ। ਮੈਂ ਤਾਂ ਉਡੀਕਦਾ ਸੀ ਵੀ ਅਸਤੀਫੇ ਕੱਲ ਤੱਕ ਆ ਜਾਣੇ ਚਾਹੀਦੇ ਆ, ਬਹਾਨੇ ਨਾ ਲਾਓ, ਅਸਤੀਫੇ ਦਿਓ।
ਉਧਰ ਆਪਣੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਦੇ cancer ਮੁਕਤ ਹੋਣ ਦਾ ਦਾਅਵਾ ਕਰਨ ਤੋਂ ਬਾਅਦ ਨਿਸ਼ਾਨੇ ਉੱਤੇ ਆਏ ਨਵਜੋਤ ਸਿੰਘ ਸਿੱਧੂ ਆਪਣੇ ਪਹਿਲੇ ਦਾਅਵੇ ਉੱਤੇ ਕਾਇਮ ਨੇ। ਉਹਨਾਂ ਆਖਿਆ ਕਿ ਉਹ ਡਾਕਟਰਾਂ ਨੂੰ ਕਿਸੇ ਕਿਸਮ ਦਾ ਚੈਲੰਜ ਨਹੀਂ ਕਰਦੇ ਅਤੇ ਉਹਨਾਂ ਦੀ ਪਤਨੀ ਤਾਂ ਖੁਦ ਡਾਕਟਰ ਹੈ। ਅਜਿਹਾ ਕਹਿੰਦੇ ਹੋਏ ਨਵਜੋਤ ਸਿੰਘ ਸਿੱਧੂ ਨੇ cancer ਮਰੀਜ਼ਾਂ ਲਈ diet plan ਵੀ ਜਾਰੀ ਕੀਤਾ।
आज मैं diet plan सरबत के भले के लिए रिलीज करने जा रहा हूं। इससे पहले मैं ये कह दूं कि मेरे लिए डॉक्टर भगवान का रूप है और प्राथमिकता हमेशा डॉक्टर की रही है। मेरे तो घर में डॉक्टर है भाई, वो तो सुनती ही नहीं है बगैर डॉक्टर के। तो हमने जो कुछ भी किया है वो डॉक्टरों की सलाह के साथ एक सहयोगी प्रक्रिया में किया है। और मैं ये कह दूं कि इस diet को बनाने में मेरा कोई योगदान नहीं है। मैं तो पढ़ाई करके जो बड़े बड़े एमिनेंट डॉक्टर्स थे उनकी जो ऑब्जर्वेशंस थी उसी को संग्रहित कर चुका हूं। और सबसे बड़ी बात है कि ये मेडिवियल एंशिएंट आयुर्वेदा साइंस, उसके साथ योशिनोरी जो जापान के बहुत बड़े डॉक्टर हैं, जिनको ऑटोफेजी पे नोबेल प्राइज़ मिला है, वो फास्टिंग के बात उन्होंने की है कि किस तरह से फास्टिंग हेल्प करती है। और दुनिया के बड़े बड़े जो डॉक्टर्स हैं, ये उनकी ऑब्जर्वेशंस को इकट्ठा करके नोनी के लिए एक डाइट चार्ट बनाई थी और ये भी डॉक्टर्स की सलाह के साथ ही उसे इंप्लीमेंट किया। तो मैं ये कहूंगा कि पुरानी कहावत है, जैसा अन्न वैसा मन वैसा तन। तो भैया, इस डाइट चार्ट को फैसिलिटेशन माने ट्रीटमेंट की। सबसे बड़ी बात, मेरी मां कहा करती थी, वासुदेवम कुटुंबकम। हम ये चाहते हैं कि जो खुशी हमें मिली है, जो फायदा लाभ हमें मिला है, वो हम सबके साथ शेयर करें। दो ही चीजें हैं जो बांटने से बढ़ती हैं, बाकी सब कुछ घटता है, एक ज्ञान और एक प्यार। तो दोनों ही बांटना चाहता हूं। The whole world is my country, all mankind my brother, and to do good my religion. Baba Nanak का सिख हमेशा सरबत का भला चाहेगा और उस विश्व के भले में, उस विश्व के कल्याण में अपना कल्याण चाहेगा। नोनी कुछ कहना चाहती हैं?
एज अ डॉक्टर मुझे भी लगता था कि ट्रीटमेंट जो होती है, ट्रीटमेंट वो ही काम करती है और उसके अलावा ये आयुर्वेदा वगैरह बाद में सोचेंगे, बाद में देखेंगे, क्योंकि मुझे लगता था मैं बीमार हूँ, ऊपर से आप मुझे कौड़ी कौड़ी चीज़ें दे रहे हो और खाने नहीं दे रहे प्रॉपरली। तो पर जब मैंने खाना शुरू किया, शुरू में मुश्किल लगा, एक हफ्ते के बाद, 10 दिन के बाद मुझे वो अच्छा लगने लग गया, क्योंकि मेरा वेट लॉस होना शुरू कर गया, कहाँ स्वेलिंग थी वो कम होनी शुरू हो गई, मुझे अच्छा फील होने लगा। सो बाय the time अब मैं पहुंची हूँ तो मैं 30 किलो रिड्यूस कर चुकी हूँ। तो कहीं ना कहीं उसने बहुत मेरी मदद की है आयुर्वेदिक diet ने। और ज़रूरी ये भी है कि वो जो रिपोर्ट्स हैं उन्होंने वही कुछ दिखाया जो हमने माना कि ये जो हेल्थ आयुर्वेदा की हर्ब्स और ये हेल्थ रिजीम हमने बनाई है वो हमारी मदद कर रही है, उसको हमको बाद में भी फॉलो करना है। ये नहीं कि तुम एक बार ठीक हो गए या पेट स्कैन ठीक हो गया तो मैं छोड़ दूँ, तो दोबारा से वो cancer सेल्स बॉडी में ही होते हैं, वो दोबारा से पनप जाएंगे। तो एक लाइफस्टाइल चेंज है जो हर एक इंसान के लिए है। योगा मैं रोज़ करती हूँ, तो ये किसी ना किसी फॉर्म ऑफ एक्सरसाइज ज़रूर करें। और हाथ जोड़ के विनती है अपने ही लोगों से कि एडल्ट्रेशन, फूड अडल्ट्रेशन को बंद करें, ताकि अपने ही भाई बहनों को हम मौत के मुंह में ना डालें।